ਜੀ ਸਾਰਿਆਂ ਨੂੰ ਪ੍ਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਇੱਥੇ ਰੱਖ।
ਬਸ ਜੀ, ਰਾਤ ਭਾਣਜਾ ਚਲੇ ਗਏ ਆ, ਪਹੁੰਚਣੇ ਵਾਲੇ ਹੀ ਨੇ ਉਹ ਹੁਣ। ਫੋਨ ਆਇਆ ਸੀ ਤੇ ਭੈਣ ਨੇ ਸਵੇਰੋਂ ਪਹਿਲਾਂ ਤਾਂ ਕਹਿੰਦੀ ਮੂਲੀ ਵਾਲੇ ਪਰੌਂਠੇ ਖਾ ਕੇ ਜਾਇਓ। ਅਸੀਂ ਕਿਹਾ ਨਹੀਂ, ਅਸੀਂ ਚੱਲੇ। ਕਹਿੰਦੀ ਨਹੀਂ। ਫਿਰ ਮੈਂ ਤੁਹਾਡੇ ਨਾਲ ਗੁੱਸਿਆ, ਤੁਸੀਂ ਰੋਟੀ ਕਾਹਤੇ ਨਹੀਂ ਖਾ ਕੇ ਜਾਣੀ ਇੰਨੀ ਛੇਤੀ, ਵੀ ਕਿਹਾ ਤੁਸੀਂ ਆਉਂਦੇ ਵੀ ਕਦੇ ਕਦੇ ਆ। ਉਧਰ ਮੂਲੀ ਵਾਲੇ ਪਰੌਂਠਿਆਂ ਦਾ ਬਣਾ ਲਿਆ, ਰੋ- ਆਟਾ ਬਣਾਤਾ ਭੈਣ ਨੇ। ਫੇਰ ਵਿੱਚ ਆਲੂ ਉਬਾਲੇ ਪਏ ਤੇ ਉਹਨਾਂ ਨੂੰ ਰੋਟੀ ਬਣਾਉਣ ਨੂੰ, ਉਹ ਕਹਿੰਦੇ ਅਸੀਂ ਖਾਣੀ ਨਹੀਂ ਹੈਗੀ, ਲੈ ਕੇ ਨਹੀਂ ਜਾਣੀ, ਵੀ ਅਸੀਂ ਸਵੇਰੇ ਹੀ ਚਾਹ ਪੀ ਕੇ ਆ ਜਾਣਾ, ਕਿਉਂਕਿ ਲੇਟ ਖਾਂਦੇ ਚੀਜ਼ਾਂ ਉਹਨੇ ਰੋਟੀ ਡਰਾਈਵਰੀ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਰੋਟੀ ਪਾਣੀ ਦਾ ਕੰਮ ਇਹੋ ਜਿਹਾ ਹੀ ਹੁੰਦਾ। ਫਿਰ ਭੈਣ ਕਹਿੰਦੀ ਭਾਈ ਜਿਹੜਾ ਕੁਛ ਵੀ ਤੁਸੀਂ ਬਣਾਉਣਾ ਉਹ ਖਾ ਲਓ। ਮੈਂ ਕਿਹਾ ਚੱਲ ਤੂੰ ਆਪਣੇ ਘਰ ਥੱਲੇ ਕੰਮ ਨਿਬੇੜ ਲੈ ਜਿਹੜਾ ਤੇਰਾ ਕਰਨੇ ਵਾਲਾ, ਵੀ ਕੁੜੀ ਵੀ ਗਈ ਹੈ ਹੁਣ, ਤੇਰੇ ਕੋਲ ਵੀ ਨੀ ਟਾਈਮ ਹੈਗਾ ਹਨਾ, ਕੁਛ ਮਨ ਵੀ ਹੌਲਾ ਹੁੰਦਾ ਨਿਆਣੇ ਨੂੰ ਤੋਰ ਕੇ ਹਨਾ। ਮੈਂ ਕਿਹਾ ਨਾਲੇ ਬੀਜੀ ਰਹੂਗੀ, ਅਸੀਂ ਕਿ ਕਚੌਰੀਆਂ ਹੀ ਬਣਾ ਲੈਂਦੇ ਅਸੀਂ, ਵਿੱਚ ਮੂਲੀਆਂ, ਮੇਥੇ, ਧਨੀਆ, ਆਲੂ, ਦੋਨੇ ਭੈਣਾਂ ਲੱਗ ਗਈਆਂ, ਉਹੀ ਦੇਸੀ ਚੁੱਲ੍ਹਾ।
ਹਾਂ ਵੀ ਜੋਤੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਸੀਂ ਵੀ ਜਿਹਨੇ ਜਿਹਨੇ ਖਾਣੀ ਆਏ ਨਾ ਕਿ ਉਹ ਚਰਨਜੀਤ ਨੇ ਨਾਂ ਨਹੀਂ ਲਿੱਤਾ। ਜਿਹੜੇ ਜਿਹੜੇ ਮੇਰੇ ਭੈਣ ਭਾਈ ਖਾਣਾ ਚਾਹੁੰਦੇ ਆਜੋ।
ਆਹ ਤਾਂ ਮਸਾਲਾ ਬਣਾਇਆ ਪਿਆ ਜੀ ਤੇ ਆਹ ਬਣਾਇਆ ਪਿਆ ਜੀ, ਆਟੇ ਵਿੱਚ ਸਾਰਾ ਕੁਝ ਬਣਾ ਲਿਆ, ਮੂਲੀਆਂ, ਮੇਥੇ, ਧਨੀਆ,
ਆਟੇ ਵਿੱਚ ਉਹ ਮਸਾਲਾ, ਹਾਂ, ਮੇਥੇ, ਧਨੀਆ, ਬਾਕੀ ਹਰੀਆਂ ਮਿਰਚਾਂ,
ਪਿਆਜ਼।
ਜਾਣੀ ਕਿ ਹਾਜ਼ਮਦਾਰ ਚੀਜ਼ ਤਿਆਰ ਕਰਤੀ।
ਸਾਰਾ ਕੁਛ।
ਹੂੰ
ਕੋਈ ਤੇਜ਼ਾਬ ਨਹੀਂ ਬਣੂਗਾ ਨਾਲ ਖਾ।
ਉਰੇ ਆ ਜਾ ਕੁੜੀ, ਉਰੇ ਲੈ, ਇੱਧਰ ਆ।
ਹੁਣ ਐਂ ਕਰੋ, ਇੱਕ ਖਾ ਕੇ ਪਹਿਲਾਂ ਟੇਸਟ ਦੱਸੋ।
ਕੁਛ ਨਹੀਂ ਬਣੂਗਾ।
ਇਹ ਪਲੇਟ ਲੈ ਕੇ ਆਇਓ ਇੱਕ। ਮਨਿੰਦਰ ਦੇਖੀ ਤਾਂ ਨਾਲ ਡੈਡੀ ਨੂੰ ਦਿਖਾ ਜਾਂ ਮਾਸੜ ਨੂੰ ਦਿਖਾ ਦੇ ਪੁੱਤ।
ਹੂੰ ਹੂੰ ਮਹਿੰਦਰ
ਭਾਈ ਅੱਗੇ ਅਰ ਕਚੌਰੀਆਂ ਵੀ ਨਾ ਖਸਤਾ ਖਸਤਾ ਜੀ ਨਹੀਂ ਹੁੰਦੀ ਜਿਵੇਂ ਚੀਜ਼ ਉਵੇਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਪਲੇਟ ਲੈ ਕੇ ਆ। ਐਂ- ਐਂ- ਲਿਆ ਰਨ ਪਲੇਟ ਦੇ।
ਬਸ
ਭਾਈ ਇੱਕ ਪਲੇਟ
ਕਚੌਰੀ ਮਨਿੰਦਰ ਦੇ ਹੱਥ 'ਚ ਮੇਰੇ ਦੱਸ ਰਹੀ ਆ, ਬਹੁਤ ਸਵਾਦ ਹੋਣੀ ਅੱਜ।
ਚਲੋ ਦੇਖਦੇ ਹਾਂ ਹੁਣ ਇਹ ਕਚੌਰੀ ਕਿੱਥੇ, ਕਚੌਰੀ ਦਾ ਰੱਖੋ
ਆ ਦੇ,
ਕਚੋਰੀ ਉਰੇ ਰੱਖੋ, ਚਲੋ ਮੇਰੇ ਕੋਲ ਰੱਖ।
ਤਾਂ ਹੀ ਪਤਾ ਲੱਗੂ।
ਇੱਕ ਹੋਰ ਲਾ।
ਹਾਂ, ਉਧਰ ਰੱਖ ਤੂੰ ਡੈਡੀ ਕੋਲ ਇਹ, ਹਾਂ ਉਹ ਦੱਸੂਗਾ ਇਹ।
ਹਾਂ ਹਾਂ, ਇੱਧਰ ਲੈ।
ਹਾਂ, ਫੜਾ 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 ਫੜਾ, ਚੱਕ ਬਈ। ਹਾਂ ਵੀ ਪਾਲੀ, ਸਤਿ ਸ੍ਰੀ ਅਕਾਲ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਆ ਕਚੌਰੀਆਂ ਬਣਾਈਆਂ ਸੀ ਮੇਰੀ ਸਾਲੀ ਨੇ, ਮੇਰੀ ਘਰ ਵਾਲੀ ਨੇ ਜੀ।
ਹਾਂ,
ਇਹ ਮੈਂ ਟੇਸਟ ਕਰਨ ਲੱਗਿਆ ਹੁਣ।
ਵੀ ਕਿਹੋ ਜੀ ਬਣੀ ਹੈ ਨਾ।
ਕਹਿ ਕਹਿ ਸੀ ਕਹੀ ਕਹੀ ਜੀ ਹਨਾ ਜੀ।
ਹਾਂ
ਵਾਹਿਗੁਰੂ ਜੀ।
ਇੱਧਰ ਵੀ ਦੇ ਦੋ।
ਪਾਪਾ, ਮਾਮੇ, ਮਹ ਬਹੁਤ
ਕਚੌਰੀ ਦੇ ਵਿੱਚ ਮੂਲੀ, ਪਿਆਜ਼ ਪਾਤਾ ਇਹਨਾਂ ਨੇ ਆਟੇ 'ਚ, ਮੇਥੇ, ਧਨੀਆ, ਵਧੀਆ ਪਾ ਕਰਤਾ ਜੀ ਸਾਰਾ ਕੰਮ।
ਪਿਆਰ ਵੀ।
ਨਹੀਂ ਤਾਂ ਕਚੌਰੀ ਆਲੂ ਉਲੂਆਂ ਦੀ ਜੋ ਬਣਾਉਂਦੇ ਹੁੰਦੇ ਨੇ, ਇਹ ਤਾਂ ਕਾਫੀ ਮਿਕਸ ਹੋ ਗਿਆ, ਵਧੀਆ ਬਣਾਈ ਹੈ ਜੀ।
ਹਾਂ,
ਮੂਲੀ
ਵਧੀਆ ਵੀ ਬਣੀ ਤੇ ਹਾਜ਼ਮਦਾਰ ਵੀ ਹੋ ਜਾਣੀ ਆ, ਖਰਾਬ ਵੀ ਨਹੀਂ ਕਰਨੀ, ਖਰਾਬ ਵੀ ਨਹੀਂ ਕਰਨੀ ਕਿਉਂਕਿ ਵਿੱਚ ਹਾਜ਼ਮਦਾਰ ਚੀਜ਼ਾਂ ਪਾਤੀਆਂ।
ਹਾਂ ਹਾਂ ਜੀ ਹਾਂ।
ਮੂਲੀ ਜ਼ਿਆਦਾਤਰ ਤਾਂ ਹਾਜ਼ਮਦਾਰ ਆ, ਹਨਾ। ਹਾਂ ਵੀ ਮਨਿੰਦਰ, ਤੈਨੂੰ ਕਿੱਦਾਂ ਲੱਗੀ ਆ? ਖਾਧੀ ਆ ਕਿਤੇ ਪਹਿਲਾਂ ਇਹ ਜਿਹੀ ਕਚੌਰੀ? ਝੂਠ ਨਾ ਬੋਲੀ।
ਕਦੇ ਵੀ ਨਹੀਂ ਖਾਧੀ।
ਕਦੇ ਵੀ ਨਹੀਂ ਖਾਧੀ। ਸੱਚ ਆ ਜੋ ਸੱਚ ਆ। ਆਮ ਤਾਂ ਸਿੰਪਲ ਕਚੌਰੀ ਘਰ 'ਚ ਬਣਦੀ ਓ ਆ।
ਜਿਵੇਂ ਟਿੱਕੀਆਂ ਨਹੀਂ ਹੁੰਦੀਆਂ ਟਿੱਕੀਆਂ, ਆਪਾਂ ਰੇੜੀਆਂ ਰੂੜੀਆਂ ਤੇ ਟਿੱਕੀਆਂ ਨਹੀਂ ਖਾਂਦੇ ਹੈਗੇ, ਉਹ ਟੇਸਟ ਹੈ,
ਹੂੰ ਹਾਂ, ਉਹ ਟੇਸਟ ਆ। ਘਰ ਦੇ ਵਿੱਚ ਤਾਂ ਆਪਾਂ ਨਾਰਮਲ ਕਚੌਰੀ ਖਾਂਦੇ ਹੀ ਖਾਂਦੇ ਆ, ਪਰ ਜਿਹੜੀ ਆਹ ਚੀਜ਼ ਚਰਨਜੀਤ ਔਰ ਜੋਤੀ ਨੇ ਪਤਾ ਨਹੀਂ ਕਿੱਥੋਂ ਸਕੀਮ ਸੋਚੀ, ਕਿੱਥੋਂ ਨਹੀਂ, ਇਹਨਾਂ ਦਾ
ਇਹ ਅਲੱਗ ਹੈ।
ਨਹੀਂ, ਆਲੂ ਇਹਨਾਂ ਨੇ ਨਾ, ਭੈਣ ਨੇ ਆਲੂ ਵਾਲੇ,
ਬੱਟੇ ਕੱਢ ਤੇ। ਜੋਤੀ, ਮੈਨੂੰ ਲੱਗਦਾ ਵੀ ਤੂੰ ਕਿਤੇ ਕੁੱਕੀ ਕੱਕ ਦਾ ਤਾਂ ਨਹੀਂ ਮਾੜਾ ਮੋਟਾ ਕੰਮ ਕੁੰਮ ਸਿੱਖੀ ਹੋਈ ਹੈ ਕਿਆ?
ਸਾਰੀਆਂ ਭੈਣਾਂ ਨੇ ਐਕਸਪੀਰੀਅੰਸ ਕਰਿਆ ਹੋਇਆ ਇਹ ਚੀਜ਼ਾਂ ਦਾ।
ਸਿੱਖੀ ਹੋਈ ਆ ਕਿਤੇ? ਹਾਂ, ਤਾਂ ਹੀ ਭੈਣਾਂ ਤੋਂ ਸਿੱਖੀ ਆ।
ਭੈਣਾਂ ਤੋਂ ਹੀ ਸਿੱਖੀ ਆ ਭਾਈ ਮੈਂ ਤਾਂ। ਹਾਂ, ਭੈਣਾਂ ਨੇ ਦੱਸੀ ਜਾਂਦੀ ਆ ਭਾਈ, ਅਸੀਂ ਕਰੀ ਜਾਂਦੇ ਆ।
ਅੱਛਾ
ਤੇ ਚਲੋ ਬਈ ਬੜਿਆਂ ਦੇ ਬੜਿਆਂ ਦਾ ਕਹਿਣਾ ਮੰਨ ਬੜਿਆਂ ਦਾ ਕਹਿਣਾ ਮੰਨਣਾ ਚਾਹੀਦਾ ਭਾਈ।
ਅੱਛਾ, ਚਲੋ ਰਲ ਮਿਲ ਕੇ ਰਲ ਮਿਲ ਕੇ ਰਲ ਮਿਲ ਕੇ ਹੀ ਕੰਮ ਚੱਲਦੇ ਹੁਣ। ਹਾਂ, ਰਲ ਮਿਲ ਕੇ ਹੀ ਚੱਲਦਾ ਕੰਮ, ਕਿ ਨਹੀਂ? ਛੋਟਾ ਬੰਦਾ ਕੱਲਾ ਬੰਦਾ ਬੜਾ ਨਹੀਂ ਹੁੰਦਾ।
ਅਸੀਂ ਛੋਟੇ ਆ।
ਗੱਲ ਸੁਣ ਲੈ ਮੇਰੀ, ਉਮਰ 'ਚ ਛੋਟੀ ਹੋਊਗੀ ਪਰ ਰਿਸ਼ਤੇ ਸਾਡੇ ਨਾਲੋਂ ਬੜੀ ਆ ਤੂੰ।
ਨਹੀਂ, ਪਹਿਲਾਂ ਬੜੀ ਬੜੇ ਬੜੇ ਤੇ ਜਿਹੜੀ ਬੰਦਾ ਬੜਾ ਹੀ ਆ, ਉਹਨੂੰ ਬੜੀ ਰਹੂਗਾ ਨਾ।
ਰਿਸ਼ਤੇ ਤੇਰੇ, ਰਿਸ਼ਤਾ ਤੇਰਾ ਬੜਾ ਨਾ,
ਰਿਸ਼ਤੇ ਰੁਸ਼ਤੇ ਨੂੰ ਨਹੀਂ ਦੇਖਦੇ ਨਾ ਹੈਗਾ, ਉਮਰ ਦੇਖੀ ਆ।
ਉਮਰ ਦੇਖਣੀ ਆ। ਲੈ ਲੈ ਲੋ, ਇਹ ਉਮਰ ਦੇਖਦੀ, ਰਿਸ਼ਤੇ ਨਹੀਂ ਦੇਖਦੀ।
ਨਹੀਂ, ਹੁਣ ਪਹਿਲਾਂ ਪਹਿਲਾਂ ਮੇਰੀ ਭੈਣ ਬੜੀ ਹੋਆ, ਹੁਣ ਮੈਂ ਬੜੀ ਹੋ ਕਹੂੰਗੀ ਇਹਨੂੰ।
ਹਾਂ, ਰੱਜੀ ਭੈਣ ਦੀ ਗੱਲ ਹੋ ਗਈ, ਚਰਨਜੀਤ ਦੀ ਕਿਆ ਗੱਲ ਕਰੂੰਗੀ ਤੂੰ?
ਉਹ ਵੀ ਬੜੀ ਭੈਣ ਆ।
ਉਹ ਰਿਸ਼ਤੇ 'ਚ ਕਿਆ ਕਹੂੰਗੀ?
ਉਹ ਰਿਸ਼ਤੇ 'ਚ ਤਾਂ ਮੈਂ ਮੰਨ ਗਈ ਵੀ ਮੇਰੇ ਛੋਟੀ ਆ, ਪਰ ਵਿਆਹ ਨੂੰ ਕੀ ਆ ਦੱਸ ਹੁਣ, ਬੜੀ ਤਾਂ ਬੜੀ ਉਹ ਵੱਜਣੀ ਆ।
ਹਾਂ, ਰਿਸ਼ਤੇ 'ਚ ਬੜੀ ਹੈ ਕਿਉਂਕਿ ਇਹਦਾ ਪਹਿਲਾ ਵਿਆਹ ਹੋ ਗਿਆ ਤਾਂ ਜੀ ਕੁੜੀ ਦਾ। ਹਾਂ, ਬੜੀ ਤਾਂ ਬੜੀ ਆ ਤੂੰ, ਕੋਈ ਗੱਲ ਨਹੀਂ।
ਬੜੀ ਮੈਂ ਮੇਰੀ ਭੈਣ ਨੇ ਤਾਂ ਬੜੀ।
ਹਾਂ ਹਾਂ, ਅੱਛਾ ਚੱਲ ਕੋਈ ਨਹੀਂ, ਛੱਡ, ਕੋਈ ਗੱਲ ਨਹੀਂ, ਤੂੰ ਕਚੌਰੀ ਬਣਾ ਤੂੰ। ਤੇ ਬਾਕੀ ਚਲੋ ਠੀਕ ਆ ਜੀ, ਹੁਣ ਬਾਅਦ ਚ ਮਿਲਦੇ ਆ ਤੁਹਾਨੂੰ ਅਸੀਂ ਹੁਣ।
ਕੀ ਹੈ?
ਇਹਨੂੰ ਰੱਖ ਕੇ ਦੇਖਿਓ ਮਾੜੀ ਜਿਹੀ ਟੇਸਟ ਕਰਕੇ ਤੁਸੀਂ ਵੀ।
ਲੈ ਨਹੀਂ, ਗੱਲ ਸੁਣ ਮੇਰੀ, ਆਹ ਸਬਸਕ੍ਰਾਈਬਰ ਸਾਡੇ ਵੀਡੀਓ ਦੇਖਦੇ, ਤੁਸੀਂ ਕਹੋਗੇ ਵੀ ਐਂ ਬੋਲਦਾ। ਤੂੰ ਜਿੱਥੇ ਲੱਗੀ ਹੋਈ ਆ ਖਾਣਾ ਬਣਾਉਣ, ਉੱਥੇ ਹੀ ਤੂੰ ਖਾਣ ਲੱਗੀ ਹੋਈ ਆ।
ਨਹੀਂ, ਮੈਂ ਨਹੀਂ ਖਾਂਦੀ, ਮੈਂ ਤਾਂ ਇੱਧਰ ਰੱਖਣ ਦਿੰਦੀ ਨਾ, ਅੰਗਦ ਨੂੰ ਦਿੰਦੀ ਆ। ਅੰਗਦ ਰੋਂਦਾ ਨਾ ਫਿਰ, ਮੇਰੇ ਕੋਲ ਐ ਵੀ ਨਹੀਂ ਟਿਕਾਵਣਾ ਨਿਆਣਾ, ਨਿਆਣੇ ਨੂੰ ਦੇਖ ਕੇ।
ਹਾਂ, ਨਾਲੇ ਨਾਲੇ ਇਹਦਾ ਰੁਮਾਲ ਉਹ ਕਿੱਥੇ ਆ, ਕੱਪੜਾ ਕਿੱਥੇ ਢੱਕਣ ਨੂੰ ਉਹਦਾ ਕਚੌਰੀ ਦਾ ਕੱਪੜਾ ਢੱਕ ਨੂੰ।
ਕਿਹਦਾ? ਉਹ ਢੱਕਣੀ ਨਹੀਂ ਹੈਗੀ, ਤੇਲ ਨਹੀਂ ਨਿਕਲਣਾ ਫਿਰ ਤੇਲ। ਆਹੋ ਲਿਆਉ, ਮੰਗਾਉਣੀ ਕੋਣਾ ਕੋਈ।
ਹਾਂ, ਹੁਣ ਚੰਗੀ ਲੱਗਦੀ ਹੈ ਨਾ ਚੀਜ਼ ਢੱਕੀ ਹੋਈ?
ਹੂੰ
ਠੀਕ ਆ, ਮਿਲਦੇ ਆ ਜੀ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ।
ਸਵਾਦ ਬਣੀ ਹੋਈ ਕਚੌਰੀਆਂ, ਸੱਚੀ ਗੱਲ ਆ।
ਘਮਾਰੀ ਆਪਣੇ ਭਾਂਡੇ ਨੂੰ ਤਾਂ ਆਪੇ ਸਰਾਉਂਦੀ ਹੁੰਦੀ ਆ, ਗੱਲਾਂ ਛੱਡ ਦੇ ਤੂੰ।
ਨਹੀਂ, ਮੈਂ ਸਰਾਉਣ ਦੀ ਗੱਲ ਨਹੀਂ, ਇਹ ਮੈਂ ਇੱਕ ਵੀਡੀਓ ਚ ਨਹੀਂ, ਤੁਸੀਂ ਅੱਗੇ ਵੀ ਦੇਖਿਆ ਵੀ ਪਕਵਾਨ ਨੂੰ ਤਾਂ ਮੈਨੂੰ ਕੋਈ ਨਹੀਂ ਕਹਿ ਸਕਦਾ।
ਹਾਂ ਹਾਂ, ਇਹ ਤਾਂ ਬਾਈ ਦੇਖ ਮੈਂ ਵੀ ਕਹਿ।
ਸਹੁਰੇ ਸਿਫਤ ਹੋਣੇ ਚਾਹੀਦੇ, ਬਾਕੀਆਂ ਦਾ ਕਿਆ, ਸਹੁਰੇ ਸਿਫਤ ਹੋਣੇ ਚਾਹੀਦੇ, ਮੇਨ ਸਹੁਰੇ ਹੁੰਦੇ ਨੇ।
ਅੱਛਾ, ਮੈਂ ਤੈਨੂੰ ਸਹੁਰੇ ਪਰਿਵਾਰ ਚੋਂ ਨਹੀਂ ਲੱਗਦਾ? ਹਾਂ
ਸਹੁਰਿਆਂ ਨੇ ਪਾਸ ਕਰਤਾ, ਸਾਰਿਆਂ ਨੇ ਕਰਤਾ।
ਹਾਂ, ਬਿਲਕੁਲ। ਦੇਖੋ ਇਹ ਨਹੀਂ ਗੱਲ ਹੈ, ਇਹ ਗੱਲ ਇਹ ਗੱਲ ਵੈਸੇ ਅਸਲੀਅਤ ਆ ਚਰਨਜੀਤ, ਜਿਹੜੀ ਚੀਜ਼ ਨੂੰ ਜੇ ਸਬਜ਼ੀ ਹੋ ਜਵੇ ਜਾਂ ਕੋਈ ਤਲੀ ਹੋਈ ਚੀਜ਼, ਮੰਨ ਲਓ ਹੁਣ ਪਕੌੜੇ, ਕਚੌਰੀਆਂ, ਸਾਰੇ ਪਸੰਦ ਕਰ ਲੈਂਦੇ ਆ ਚੀਜ਼ ਨੂੰ ਇਹਨੂੰ।
ਪੇਕਿਆਂ ਦੇ ਬਾਅਦ ਸਹੁਰਿਆਂ ਦੀ ਐਂਟਰੀ ਹੁੰਦੀ ਹੈ ਨਾ।
ਪਤਾ ਨਹੀਂ, ਚਲੋ ਪਰਮਾਤਮਾ ਦੀ ਕੋਈ ਦੇਣੀ ਹੁੰਦੀ ਆ, ਐਦਾਂ ਦੀ ਕੋਈ ਗੱਲਬਾਤ ਨਹੀਂ। ਸਾਲੀ ਮੇਰੀ ਵੀ ਬਹੁਤ ਵੱਟ ਕੱਢਦੀ ਆ।
ਨਾ ਨਾ ਨਾ,
ਕਿਆ ਕਿਆ ਨਾ ਨਾ
ਉਹਨਾਂ ਬਿੱਠੇ ਪਹੁੰਚੇ ਨਹੀਂ ਮੰਨੇ, ਸੀਰੀਅਸ ਗੱਲ ਕਰਨੀ ਜਿਹੜੀ ਮੈਂ ਤਾਂ ਹੀ ਕਹਿੰਦੀ ਆ।
ਮੈਂ ਮੈਂ ਤਾਂ ਆਪ ਕਹਿਣਾ। ਹਾਂ, ਭੈਣ ਤੇਰੀ ਆ। ਹਾਂ, ਇਹ ਗੱਲ ਸਹੀ ਗੱਲ ਆ,
ਮੇਰੇ 'ਚ ਕਮੀਆਂ ਹੋ ਸਕਦੀਆਂ ਕੋਈ ਵੀ ਤਾਂ ਹੁਣ ਬੱਚੇ ਛੋਟੇ ਨੇ, ਇਹਦੀ ਤਾਂ ਹੁਣ ਜ਼ਿਆਦਾ ਸਫਾਈ ਹੈ ਫਿਰ।
ਜ਼ਿਆਦਾ ਸਫਾਈ ਆ, ਗੱਲ ਪੱਕੀ ਆ ਤੇਰੀ ਜੋਤੀ, ਏਦਾਂ ਦੀ ਗੱਲਬਾਤ ਨਹੀਂ ਹੈਗੀ, ਇਹ ਅਸਲੀਅਤ ਆ। ਵੈਸੇ ਚੀਜ਼ ਤਾਂ ਤੂੰ ਵੀ ਚੰਗੀ ਬਹੁਤ ਬਣਾਉਂਦੀ ਆ।
ਬਾਕੀ ਪੰਦਰਾਂ ਤਰੀਕ ਨੂੰ ਟੈਸਟ ਕਰਾਉਂਗੇ ਜੀ ਰੋਟੀ ਦਾ।
ਇਹ ਤਾਂ ਬੋਲਦੀ ਉਹ ਨਹੀਂ, ਇਹ ਤਾਂ ਪਾਲੀ ਨੇ ਪਤਾ ਨਹੀਂ ਪਿੱਛੇ ਅੱਖਾਂ ਕੱਢਣ ਲੱਗਿਆ ਉਹ ਵੀ ਖਬਰਦਾਰ ਜੇ ਬੋਲੀਆਂ। ਹਾਂ, ਕਿਆ ਹੈ ਪਾਣੀ ਕੱਲ ਗੱਲ ਠੀਕ ਆ ਵੈਸੇ, ਵਧੀਆ ਬਣੀ ਆ। ਐ ਲੈ ਬਾਤ ਨਹੀਂ ਬਣੂਗੀ, ਮਾਤਾ ਲੱਗੀ ਹੋਈ ਆ ਬਣਾਉਣ। ਹੈ।
ਦੇਖ ਲਾ ਭਾਈ, ਆ ਸਾਰਾ ਪਰਿਵਾਰ ਬੈਠਾ ਹੈ, ਸਭ ਨੂੰ ਕੱਲੀ ਲੱਗੀ ਹੈ ਮਾਤਾ ਬਣਾਉਣ।
ਹਾਂ।
ਨਾ ਵੀ ਨਾ, ਇਹ ਗੱਲ ਨਹੀਂ ਕਹਿਣੀ, ਇਹ ਗੱਲ ਨਹੀਂ ਕਹਿਣੀ।
ਹਾਂ ਹਾਂ, ਕਾਤੇ?
ਇੱਕ ਮੇਰੀ ਚਰਨਜੀਤ ਸਾਲੀ ਨੇ ਬਣਾਈ ਐ, ਇੱਕ ਹਰਜੋਤ ਕੌਰ ਨੇ ਬਣਾਈਆਂ ਨੇ।
ਹਾਂ, ਹਰਜੋਤ ਕੌਰ ਕੌਣ?
ਹਾਂ, this is my wife.
ਹਰਜੋਤ ਕੌਰ ਕੌਣ? ਆ this is my wife. ਗੱਲ ਠੀਕ ਆ,
ਲੋੜੇ ਲੋੜੇ
ਯਾ
ਚੰਗੀ ਗੱਲ ਆ।
ਅੱਜ ਕੋਕੀ
ਹਾਂ ਬਈ,
ਦੱਸਣਾ ਵੀ ਹੈ ਨੀਗਾ।
ਅਸੀਂ ਭੁੱਲ ਗਏ ਆ, ਸਾਡੀ ਇੰਨੀ ਇੱਜ਼ਤ ਹੁੰਦੀ ਆ।
ਕਾਤੇ? ਹਾਏ ਤੈਨੂੰ ਜੀਜਾ
ਅੱਜ ਚਾਰ ਕਚੌਰੀ ਬੰਦ।
ਇਹ ਤਾਂ ਤੂੰ ਕਿੱਥੇ ਆ ਗਿਆ ਹੈ? ਤੂੰ ਆਪਾਂ ਜਾਣਾ ਹੈ।
ਜੋਤੀ ਤਾਂ ਜਮੇ ਫੁੱਲ ਗਈ ਹੋਣੀ ਆ। I am wife Harpal Singh Tura.
ਹੂੰ ਹਾਂ ਹਾਂ, ਤੀਵੀਂ ਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੁੰਦੀ, ਆਹੀ ਚੀਜ਼ਾਂ ਦੀ।
ਤੇ ਹੁਣ ਤੂੰ ਰੋਟੀ ਖਾ ਕੇ ਨੀ ਅੰਦਰ ਵੜ?
ਪਿਆਰ ਦੀ ਭੁੱਖ ਹੁੰਦੀ ਆ ਗੱਲ ਆ।
ਜੇ ਆਹੀ ਆਹੀ ਆਪਾਂ ਘਰ ਵਿੱਚ ਇੰਨਾ ਅਹ, ਮਤਲਬ ਦੰਦੇ ਸਾਰੇ ਆ, ਭਾਜੀ ਵੀ ਦੰਦੇ, ਇਹੋ ਜਿਹੀ ਗੱਲ ਨਹੀਂ।
ਸਿਮਰਨ ਉਰੇ ਆ, ਸਬਜ਼ੀ ਲਿਆ ਦੇ।
ਜੇ ਪਿਆਰ ਵਿੱਚ ਨਾ ਆਪਾਂ ਦੋ ਗੱਲਾਂ, ਜਿਵੇਂ ਮਤਲਬ ਕੋਈ ਲੜਾਈ ਲੜਾਈ ਹੁੰਦੀ ਆ, ਜਦੇ ਖਤਮ ਹੋ।
ਤੇ ਕੁਛ ਅੰਦਰ ਨੂੰ ਲਿਆਉਂਦੇ, ਕੁਛ ਖਾਣ ਨੂੰ ਲਿਆਉਂਦੇ।
ਹੂੰ ਹਾਂ
ਤੇ ਸਾਡੇ ਨਿਆਣੇ ਐਂਟਰ ਹੋ ਗਏ ਅੰਦਰ।
ਹਾਂ
ਫਲਾਈਟ ਹੈਗੀ ਡੇਢ ਵਜੇ ਦੀ। ਬਸ ਜਿੱਦਾਂ ਹੁਣ ਇੱਥੇ ਤਾਂ ਪਰਮਾਤਮਾ ਨੇ ਇੱਥੇ ਤੱਕ ਉਹਨਾਂ ਦੀ ਯਾਤਰਾ ਸਫ਼ਰ ਕਰੀਏ ਗਾਹਾਂ।
ਚੱਲ ਠੀਕ ਆ ਫਿਰ, ਹੁਣ ਧਿਆਨ ਰੱਖਿਓ ਆਪਣਾ ਪੁੱਤ।
ਬਿਲਕੁਲ। ਬਾਕੀ ਸਾਰਾ ਕੁਝ ਕਹਿੰਦੇ ਵਜਨ ਵੀ ਹੋ ਗਿਆ,
ਧਰਮਵੀਰ, ਧਰਮਵੀਰ ਧਿਆਨ ਰੱਖੀ, ਚੱਲ ਠੀਕ ਆ।
ਹਾਂ
ਟਿਕਟਾਂ ਵੀ ਅੰਦਰ ਹੋ ਗਈਆਂ ਜੀ, ਤੇ ਬਸ ਹੁਣ ਜਿਹੜੀ ਜਹਾਜ਼ ਚੜਨ ਦੀ ਤਿਆਰੀ ਆ, ਵੀ ਉਹ ਕਦੋਂ ਚੜਨਾ ਕਦੋਂ ਨਹੀਂ, ਹੁਣ ਉਹੀ ਦੱਸੂਗਾ।
ਹਾਂ, ਪਹਿਲੀ ਵਾਰ ਚੜਨਾ, ਮਹਾਰਾਜ ਬਸ ਮਿਹਰ ਭਰੇ ਹੱਥ ਰੱਖੇ ਉਹਨਾਂ ਦੇ ਸਿਰ ਤੇ। ਪਹਿਲੀ ਵਾਰ ਚੱਲ ਚੱਲੇ ਨਿਆਣੇ, ਘਬਰਾਹਟ ਤਾਂ ਹੁੰਦੀ ਆ, ਫਿਰ ਉਹ ਤਾਂ ਹੁੰਦਾ ਹੀ ਆ ਕਦੇ ਕਦੇ।
ਬਸ ਮੇਰੇ ਪਰ ਹੱਥ। ਕਹਿੰਦੇ ਮੁੰਡਾ ਥੋੜਾ ਜਿਹੜਾ ਨਾਲ ਗਿਆ ਉਹ ਘਬਰਾ ਗਿਆ, ਉਹ ਥੋੜਾ ਘਬਰਾ ਗਿਆ, ਨਿਆਣਾ ਹੈ, ਨਿਆਣਾ ਹੈ।
ਜਿਹੜੀ ਚੀਜ਼ ਦੇਖਣੀ ਨਾ, ਉਹਨੂੰ ਔਖਾ ਲੱਗਦਾ।
ਸਹੀ ਗੱਲ ਆ, ਉਹ ਨਿਆਣਾ, ਕੋਈ ਗੱਲ ਨਹੀਂ, ਪਰਮਾਤਮਾ ਆਪੇ ਸਹਾਈ ਹੋਊਗਾ। ਸਹੀ ਗੱਲ ਆ।
ਰੋਟੀ ਆ ਖਾਣੀ
ਲਓ ਜੀ, ਧਰੀ ਹੋਈ ਹੈ ਜੀ ਕੜਾਹੀ, ਬੜੀ ਸਾਲੀ ਸਾਡੀ
ਕਾਲ ਜੀ ਸਾਰਿਆਂ ਨੂੰ ਭਾਈ। ਹੋਰ ਕਿਵੇਂ ਸਾਰੇ ਜਾਣੇ, ਠੀਕ ਠਾਕ ਹੋ ਭਾਈ? ਠੀਕ ਠਾਕ ਚਾਹੀਦੇ, ਮਹਾਰਾਜ ਸੁੱਖ ਸਾਂਦ ਤੰਦਰੁਸਤੀ ਬਖਸ਼ੇ। ਹੈ ਕਿ ਨਹੀਂ?
ਬੜੀ ਖੁਸ਼ੀ ਹੈ ਚਿਹਰੇ ਤੇ, ਬਹੁਤ ਜ਼ਿਆਦਾ ਹੋਣੀ ਵੀ ਚਾਹੀਦੀ ਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਭਾਈ ਸਭ ਦੇ ਜਿਹਦੇ ਧੀ ਪੁੱਤ ਜਾਂਦੇ ਨੇ ਨਾ, ਬਸ ਮੈਂ ਕਹਿੰਦੀ ਹਾਂ ਸਭ ਨੂੰ ਤ- ਉਮਰ ਵਾਲੇ ਹੋਣ, ਸਭ ਤਰੱਕੀਆਂ ਮਾਰਨ।
ਉਮਰ ਆ ਹੁਣ। ਹਮ,
ਮਾਂ ਬਾਪਾਂ ਦੇ ਭਾਈ ਕਿਵੇਂ ਤੋਰਦੇ ਆ, ਇਹ ਤਾਂ ਅੱਜ ਪਤਾ ਲੱਗਿਆ ਸਾਨੂੰ ਤਾਂ ਭਾਈ।
ਅੱਜ ਪਤਾ ਲੱਗਿਆ, ਨਹੀਂ ਦੇਖਦੇ ਹੀ ਤੇ
ਕਿਵੇਂ ਦਿਲ ਤੇ ਪੱਥਰ ਧਰ ਕੇ ਤੋਰਦੇ ਆ, ਅਸੀਂ ਤੋਰਿਆ।
ਬੜਾ ਔਖਾ ਹੈ, ਦੇਖਦੇ ਹੀ ਆ ਵੀ ਫਲਾਣੇ ਦਾ ਮੁੰਡਾ ਚੱਲਿਆ, ਕੁੜੀ ਚੱਲੀ, ਹੈ ਨਾ,
ਬਸ ਸੱਚੀ ਗੱਲ ਆ, ਇਹ ਹੌਸਲਾ ਜਿਹਾ ਹੁੰਦਾ ਵੀ ਬਗਾਨੇ ਦੇ ਗਏ, ਸਾਡੇ ਗੱਲ ਜਾਊ। ਚੱਲ ਅੱਜ ਸਾਡਾ ਗਿਆ ਨਾ, ਸਾਨੂੰ ਆਏ ਹੋਇਆ ਪਿਆ ਵੀ
ਪਤਾ ਨਹੀਂ ਕਿਆ ਹੋ ਗਿਆ।
ਕਿਆ ਹੋ ਗਿਆ।
ਚਲੋ ਕੋਈ ਗੱਲ ਨਹੀਂ।
ਐ ਲੈਣੇ ਤੇਰੀ ਮਾਸੀ
ਹਾਂ ਵੀ ਜੋਤੀ, ਸੁਣਾ ਚਾਰ ਗੱਲਾਂ ਕੁਛ। ਇਹ ਤਾਂ ਪ੍ਰਸ਼ਾਦਾ ਪਾਣੀ ਭਾਈ ਲੱਗੀ ਇਹ। ਚਲੋ ਹਾਂ ਵੀ ਮਾਤਾ,
ਆ ਤੂੰ ਫੜਾ ਤੇਰੀ ਮਾਂ ਨੂੰ।
ਓਕੇ ਆ ਸਬਜੀ ਭਾਜੀ। ਚਲੋ ਹਾਂ ਵੀ
ਓਏ, ਤੈਨੂੰ ਸੁਣਦਾ ਨਹੀਂ?
ਲਓ ਜੀ, ਕੱਲ ਪਹਿਲਾਂ ਆਉਣ ਦਾ ਚਾਅ, ਅੱਜ ਜਾਣ ਦੀ ਖੁਸ਼ੀ ਜਮਾ ਹੀ ਨਹੀਂ ਸਾਨੂੰ ਆਪਣੇ ਘਰ ਨੂੰ।
ਜੀ, ਤਾਂ
ਪੇਕੇ ਤਾਂ ਦੇ ਇਹੋ ਜੀ ਚੀਜ਼ ਹੁੰਦੀ ਆ, ਮੋਹ ਹੁੰਦਾ ਹੈ ਨਾ।
ਮੋਹ ਮੋਹ ਪੇਕਿਆਂ ਦਾ।
ਹਾਂ ਹਾਂ, ਚੱਲ ਚੱਲ ਤੇ ਜਾਣਾ, ਆਪਾਂ ਨੇ ਜਾਣਾ, ਤੈਨੂੰ ਤਾਂ ਪਹਿਲਾਂ ਲੈ ਕੇ ਜਾਊਂਗੀ ਉੱਥੇ।
ਹੂੰ ਹਾਂ, ਤੇ ਜੋਤੀ ਨੇ ਤੇ ਭਾਈ ਇਹਨਾਂ ਨੇ ਤਾਂ ਪਾਲੀ ਇਹਨਾਂ ਨੇ ਤਾਂ ਕਰ ਲਈ ਤਿਆਰੀ
ਕਹਿੰਦਾ ਉਹਨੇ ਬੇਟੀ ਕੇ ਖਾਈ।
ਹਾਂ ਜੀ ਹਾਂ, ਤਿਆਰੀ ਕਰ ਲਈ।
ਹੈ।
ਸਾਡੀ ਵੀ ਤਿਆਰੀ ਵਾ ਛੁੱਟੀ ਤੇ
ਆ ਹਾਲੇ ਅਸੀਂ ਤਾਂ ਹਾਲੇ ਮੂੰਹ ਵੀ ਨਹੀਂ ਧੋਤੇ।
ਅਸੀਂ ਕਿਹੜਾ ਧੋਤੇ ਨੇ ਫਿਰ, ਨਹਾਵਾਂਗੇ ਹੁਣ ਹੈ।
ਹਾਂ ਨਹੀਂ ਚੱਲ ਦਿਖਦਾ ਥੋੜਾ ਦਿਖਦਾ ਆ, ਦੇਖ ਇੱਧਰ ਮੇਰੀ ਘਰ ਵਾਲੀ ਦੇ ਵਾਲ ਹੈ। ਕਿੱਧਰ ਨੂੰ ਜਾਂਦੇ?
ਆਪਣੇ ਘਰੇ ਜਾਣਾ ਯਾਰ, ਉੱਥੇ ਕਿਹੜਾ ਕਿਸੇ ਨੇ ਦੇਖਣਾ।
ਹਾਂ, ਆਪਣੇ ਘਰੇ ਜਾਣਾ, ਆਪਣੇ ਘਰੇ ਜਾਣਾ। ਹਾਂ ਜੀ ਮਾਤਾ, ਖੇ ਅੱਛਾ, ਮ- ਖੇੜੀ ਤੂੰ ਸ਼ਾਮ ਨੂੰ ਜਾਉਂਗੀ ਫਿਰ ਜਾਂ ਲੱਡੂ ਆਊਗਾ? ਹਾਂ, ਚੱਲ ਠੀਕ ਹੈ, ਇਹ ਇਕੱਲੀ ਹੈ ਵੀ ਨਹੀਂ, ਇਹਦਾ ਮਨ ਨਹੀਂ ਲੱਗਣਾ, ਐਡਾ ਪਰਿਵਾਰ ਅੱਜ ਗਿਆ ਹੋਇਆ ਹੈ ਨਾ, ਹੁਣ ਸਾਡੇ ਕਰਕੇ ਜੀ ਲੱਗਿਆ ਦਾ ਹਨਾ। ਕੋਈ ਗੱਲ ਨਹੀਂ ਹੈ।
ਰੁਕ ਜਾ, ਡੱਬਾ ਦੇਣਾ ਭੈਣ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਡੱਬਾ ਦੇਣਾ।
ਨੱਕ ਘੁੱਟਦਾ ਮੇਰਾ ਫੜ ਕੇ।
ਲੈ ਭਾਈ।
ਆ ਲੈ ਕੇ।
ਭਾਈ, ਅਸੀਂ ਗੱਲ ਸੁਣ ਲਓ ਮੇਰੀ, ਇਹ ਜਿਹੜਾ ਪੈਸੇ ਪੂਸੇ ਆ, ਇਹ ਸਾਨੂੰ ਇਹ ਕਿਵੇਂ ਲੈ ਲੂ?
ਇਹ ਤਾਂ ਮੈਂ ਆਪਣੀ ਭੈਣ ਨੂੰ ਦਿੰਦੀ ਆ ਉਹ ਵੀ। ਮੰਨੀ ਦੀ ਹੁੰਦੀ।
ਕੋਈ ਗੱਲ ਨਹੀਂ ਲੈਣੇ, ਪੈਸਿਆਂ ਦਾ ਕੋਈ ਵਿਹਾਰ ਨਹੀਂ, ਅਸੀਂ ਨਹੀਂ ਲੈਣੇ, ਅਸੀਂ ਲੈਣੇ ਨਹੀਂ।
ਉਹ ਦਹੀਂ ਦੇ ਹੁੰਦੇ ਨੇ।
ਅਸੀਂ ਨਹੀਂ ਲੈਣੇ, ਨਹੀਂ ਲੈਣੇ। ਅੱਕੀ ਪੈਸਾ ਨਹੀਂ, ਹੈਲੋ।
ਮੈਂ ਤੇਰੇ ਵਾਲੀ।
ਏ ਪੈਸਾ ਨਹੀਂ ਫੜਨਾ ਕੋਈ।
ਖਾਲੀ ਡੱਬਾ ਨਹੀਂ ਦਈਦਾ ਹੁੰਦਾ।
ਆਪਾਂ ਨੂੰ ਕਿਹਾ ਹੈ ਨਾ ਬੜੇ ਸਬਸਕ੍ਰਾਈਬਰਾਂ ਨੇ ਵੀ ਪੈਸੇ ਦਾ ਕੋਈ ਵਿਹਾਰ ਨਹੀਂ ਹੁੰਦਾ, ਪੈਸੇ ਦਾ ਕੋਈ ਸ਼ਗਨ ਨਹੀਂ ਹੁੰਦਾ।
ਚਲੋ ਇੱਧਰ ਪਿਆਰ ਕਰ ਦੋ ਫਿਰ, ਪੈ ਇੱਧਰ।
ਹਾਂ, ਲੈ।
ਆ ਕਹਿੰਦਾ ਤੇਰਾ ਤੇਰਾ ਤੇਰੇ ਨੂੰ ਫੜਿਆ।
ਤੇਰਾ
ਇਹ ਕੋਈ ਪੈਸੇ ਦਾ ਜੇ ਵਿਹਾਰ ਨਹੀਂ ਹੁੰਦਾ। ਲੈ।
ਆ ਤੇਰਾ ਕਿਆ ਕਹਿਣਾ, ਕਹਿੰਦਾ ਲਿਆ ਦੇ ਫੜਾ ਦੇ।
ਉਹ ਤਾਂ ਚੱਲ ਨਿਆਣਾ ਹੈ, ਉਹਨੂੰ ਹਾਲੇ ਪਤਾ ਨਹੀਂ ਇਸ ਚੀਜ਼ ਦਾ, ਪਰ ਜੇ ਦੇਖਿਆ ਜਾਂਦਾ ਤਾਂ ਜਿਹੜਾ ਬਿਹਾਰ ਆ ਉਹ ਲੱਡੂ ਜਿਵੇਂ ਦੇ ਤੇ ਸ਼ਗਨ, ਸ਼ਗਨਾਂ ਦਾ ਕੰਮ ਆ ਜਿਹੜਾ ਹਨਾ।
ਦੇਖ ਆਓ ਦੇ ਆਓ, ਦੇਖ ਲੈ ਕਿਆ ਕਰਦਾ ਤੇਰਾ, ਤੂੰ ਦੇਖ ਲੈ, ਦੇਖ ਦੇਖ ਲੈ ਕਿਆ ਕਰਦਾ, ਦੇਖ ਲੈ ਆ ਦੇਖ।
ਲਿਆ।
ਦਊਗਾ।
ਲੈ ਦੇ।
ਦਈ ਨਾ, ਕੋਈ ਬਿਹਾਰ ਨਹੀਂ।
ਦੇਣਾ ਨਹੀਂ, ਦੇਣਾ ਨਹੀਂ, ਦੇਣਾ ਨਹੀਂ।
ਨਹੀਂ।
ਆ ਦੇ ਤਾਂ ਦਿੱਤੇ ਹੁਣ ਖਾਲੀ।
ਬਸ।
ਚਲ ਆ ਜਾਓ।
ਦੰਦਾ ਨਹੀਂ ਸਰਦਾ।
ਆ ਜਾ ਵੀ।
ਸਰਦਾ ਨਹੀਂ ਉਹ।
ਆ ਰੱਖਿਆ ਨੇ ਡੱਬਾ ਆਪਣਾ ਕੀ ਉਹਨਾਂ ਦੇ ਭੈਣ ਦਾ।
ਉਹ ਛੱਡੇ ਹੀ ਨੇ।
ਚਲੋ ਚਲੋ ਜੀ, ਹੁਣ ਮ- ਮੇਰੀ ਗੱਲ ਸੁਣ, ਆਪਣੇ ਵੀ ਸਮਾਨ ਚੱਕ ਲੈ ਨਾਲੇ।
ਤੂੰ ਬਾਅਦ ਚ।
ਚਲੋ ਚਲੋ ਚਲੋ।
ਨਹੀਂ, ਇਹ ਤਾਂ ਜਾਣਾ ਹਜੇ ਕਿਹੜੀ
ਨਾ ਉਹਨੇ ਹੁੰਦਾ ਵਧੀਆ ਲੈ ਕੇ। ਚਰਨਜੀਤ, ਤੇ ਹੁਣ ਜਿਹੜਾ ਸਾਡਾ ਸਮਾਨ ਪਿਆ ਉਹ ਚੱਕਣਾ ਸੀ। ਹੁਣ ਇਹ ਤਾਂ ਮੈਨੂੰ ਪਤਾ ਨਹੀਂ ਕਿਹੜਾ ਕਿਹੜਾ ਸਾਡਾ ਸਮਾਨ, ਮੈਨੂੰ ਇੰਨਾ ਤਾਂ ਪਤਾ ਹੈ ਵੀ ਜਿਵੇਂ ਆਹ ਲਿਆਂਦਾ ਤਾਂ ਇੱਕ ਬੈਗ, ਤੇ ਹੋਰ ਕਿਹੜਾ?
ਆਹ ਲਿਫਾਫਾ, ਝੋਲਾ, ਮੇਰਾ ਪਰਸ ਆ। ਨਹੀਂ ਹੈਗਾ ਚਿੱਟਾ।
ਹਾਂ, ਬਟ ਆ ਵੀ ਆ।
ਹਾਂ।
ਇੰਨੇ ਤੂੰ ਕੱਪੜੇ ਇੱਕ ਦਿਨ ਦੇ ਵਿੱਚ ਐਂ ਲਿਆਈਆਂ?
ਪਤਾ ਨਿਆਣਿਆਂ ਦੇ ਤਾਂ ਹੁੰਦੇ ਨੇ।
ਲੈ।
ਨਿਆਣਿਆਂ ਨੂੰ ਰਾਤ ਨੂੰ ਬਦਲਨੇ ਪੈਂਦੇ ਨੇ। ਦੱਲੇ ਦੱਲੇ ਆ ਇਹਦੇ ਵਿੱਚ ਪਾ ਦਵਾਂ।
ਹੁਣ ਇੰਨਾ ਸਮਾਨ ਕਿਵੇਂ ਚੱਕੀਏ?
ਇਹਨੂੰ ਸਿੱਧਾ।
ਇੱਧਰ ਮੰਮੀ ਕਹਿੰਦੀ ਮੈਂ ਦਿਲ ਕਰਦਾ ਭੇਜਣ ਨੂੰ।
ਕੀ ਹੋਇਆ? ਇਹ ਲੈ, ਚੱਲ ਕੋਈ ਗੱਲ ਨਹੀਂ।
ਹੁਣ ਚੱਲੇ ਚਮਕੌਰ ਨੂੰ।
ਉਹਨਾਂ ਦਾ ਹੈ, ਸਿਰ ਨਹੀਂ ਵਾਇਆ।
ਸਿਰ ਨਹੀਂ ਪਾਇਆ।
ਚਲੋ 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 ਚਲੋ। ਹਾਂ, ਪਤਾ ਨਹੀਂ ਹੁਣ ਕਿਹੜੀ ਭਾਅ ਕਰਨੀ ਆ, ਅਹ ਕਿਆ ਕਹਿੰਦੇ ਉਹਨਾਂ ਨੂੰ।
ਮੇਰੀ ਗੱਲ ਸੁਣੀ, ਰੋਣਾ ਨਹੀਂ ਹੈਗਾ। ਮੇਰੇ ਕੋਲੇ ਅਜੀ ਸੁੱਟੀਆਂ ਤੁਸੀਂ ਉਹ ਪਤੰਗ ਚੜਾਵਾਂਗੇ ਨਾਲੇ ਹੈ। ਰੋਣਾ ਨਹੀਂ ਹੈਗਾ।
ਮੈਂ ਤਾਂ ਕਹਿੰਦਾ ਅੱਜੇ ਰੱਖ ਲੋ, ਅੱਜੇ ਚਾਲੂ ਪੇ।
ਮੇਰਾ ਸਕੂਲ ਮੇਰਾ ਸਕੂਲ ਹੀ ਹੈਗਾ।
ਮੈਂ ਤਾਂ ਰੱਖ ਸਕੂਲ ਦਾ
ਓਏ।
ਕੋਈ ਨਹੀਂ ਆਦਾ, ਐ ਤਾਂ ਦਲੇਰ ਆ, ਐ ਤਾਂ ਦਲੇਰ ਆ ਮੇਰਾ ਪੁੱਤ, ਇਹ ਨਹੀਂ ਗੱਲ ਹੈ।
ਕਿਹਨੇ ਖਾਣਾ ਹੈ?
ਚੱਲੀਏ।
ਚੀਕਣੂ ਦੇ ਲੈ ਰਾਮ।
ਚੱਲੀਏ। ਕਿਆ ਖਾਣਾ ਬੋਲ ਰਾਜ, ਕਿਆ ਖਾਣਾ? ਜੂਸ ਪੀਣਾ?
ਪੀਣਾ ਆ ਕਿਆ ਖਾਣਾ?
ਹਾਂ, ਮੋਮੋਸ ਚਮਕੌਰ ਜਾ ਕੇ ਖਾਵਾਂਗੇ ਫਿਰ।
ਲੈ ਮੈਨੂੰ ਵੀ ਚਮਕੌਰ ਜਾ ਕੇ
ਖਮਾਣੋ।
ਮੁੱਕਰ ਮੁੱਕਰ ਜਾਣਾ ਲੈ ਮੈਨੂੰ ਲੈ ਕੇ ਦਿਖਾ ਮੈਨੂੰ ਕੱਲੀ
ਖਮਾਣੋ ਖਮਾਣੋ ਬਾਦਾ ਬਾਦਾ ਖਮਾਣੋ। ਅਸੀਂ ਨਹੀਂ ਦੇਣੇ, ਅਸੀਂ ਨਹੀਂ ਦੇਣੇ। ਜਦ ਮਾਤਾ ਤੂੰ ਨਹੀਂ ਨਾਲ ਜਾਂਦੀ, ਅਸੀਂ ਨਹੀਂ ਜਾਣੇ ਆਗੇ। ਬਸ ਅਸੀਂ ਨਹੀਂ ਦੇਣੇ, ਅਸੀਂ ਨਹੀਂ ਦੇਣੇ, ਬਸ ਅਸੀਂ ਚੱਲੇ ਆਪਣਾ। ਚੰਗਾ, ਬਾਏ ਬਾਏ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਇੱਧਰ ਨੂੰ ਮੋੜ ਲਓ, ਪਿੱਛੇ ਨੂੰ ਪਰ ਨੂੰ ਕੱਢ ਲੈਣਾ।
ਠੀਕ ਹੈ।
ਟਰੈਕਟਰ ਆਉਂਦਾ।
ਹਾਲ ਭਾਈ ਸਾਰਿਆਂ ਨੂੰ, ਮਹਾਰਾਜ ਸਾਹਿਬ ਨੂੰ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਮਾ ਰੱਖੇ ਤੁਹਾਨੂੰ।
ਤੂੰ ਕਿੱਥੇ ਜਾਊਂਗਾ?
ਜਾਇਆ ਏ?
ਹਾਂ ਹੀ ਜਾਇਆ ਈ।
ਮੁੰਡਾ ਤਾਂ ਨਹੀਂ ਦੇ ਹੋਇਆ?
ਐ ਤਾਂ ਵੀ ਰੋਣਾ ਆਉਂਦਾ ਹੁਣ, ਘਰ ਛੱਡਣਾ ਕਿਤੇ ਸੌਖਾ?
ਐ ਤਾਂ ਔਖਾ ਹੀ ਹੈ ਨਿਆਣੇ।
ਪਹਿਲਾਂ ਮਾਰ ਲਈਏ ਭੁੱਬਾ ਉਹਨੇ ਜਾਣ ਤੋਂ ਪਹਿਲਾਂ ਹੀ।
ਦੱਸ।
ਵਰਿੰਦਰ ਡੈਡੀ ਕੋਲ ਗੱਲ ਲਾ ਕੇ ਤਾਂ ਬਹੁਤ ਰੋਇਆ।
ਅੱਛਾ।
ਘਰ ਛੱਡਣਾ ਬਹੁਤ ਔਖਾ ਬਈ।
ਬਹੁਤ ਰੋਇਆ, ਮੈਨੂੰ ਕਹਿੰਦਾ ਮਾਸੜ ਮੈਂ ਕਿਆ ਕਰਾਂ, ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਨਹੀਂ ਕਰਦਾ ਭਾਈ।
ਪਰ ਢਿੱਡ ਕਾਰੇ ਕਰਾਉਂਦਾ ਹੈ।
ਹੂੰ। ਔਖਾ ਹੀ ਹੈ।
ਪਰ ਉਰੇ ਵੀ ਨਹੀਂ ਹੋਇਆ ਤੇ ਜਿਹੜੀ ਘਰ ਬਹਿੰਦਾ ਕਦੇ ਵਿਚਾਰਾ, ਨਾ ਕੋਈ ਕੋਈ ਛੁੱਟੀ ਕਰਦਾ ਸੀ। ਉਰੇ ਵੀ ਦੇਖ ਲਾ ਉਹਨੂੰ ਇੰਨੀ ਆ ਵੀ ਆਪਣੇ ਡੈਡੀ ਦਾ ਫਿਕਰ ਸੀ ਵੀ ਅਸੀਂ ਜਗ੍ਹਾ ਪਾਈ ਹੈ, ਪੈਸਾ ਸਿਰ ਆ, ਉਰੇ ਵੀ ਨਹੀਂ ਛੁੱਟੀ ਕਰਦਾ।
ਸਾਊ ਹੈ।
ਜੀ ਤਾਂ ਲੱਗ ਗਿਆ।
ਫੋਨ ਆ ਗਿਆ ਉੱਥੇ ਤੇ?
ਹਾਂ ਹੀ, ਫੋਨ ਫਾਨ ਆ ਗਿਆ।
ਹੂੰ। ਕਿਆ ਕਹਿੰਦੇ ਵੀ ਜੀ ਲੱਗ ਗਿਆ?
ਜੀ ਤਾਂ ਲਾਉਣਾ ਹੀ ਪੈਣਾ।
ਇੰਨੀ ਛੇਤੀ ਵੀ ਨਹੀਂ।
ਆਇਓ ਕਹੀ ਜਾਂਦਾ ਲਾਉਣਾ ਪੈਣਾ ਜੀ ਤਾਂ।
ਜੀ ਤਾਂ ਕਹਿੰਦਾ ਲਾਉਣਾ ਪੈਣਾ, ਪਰ ਇੰਨੀ ਛੇਤੀ ਵੀ ਨਹੀਂ ਲੱਗਣਾ ਜਿੰਨੀ ਛੇਤੀ ਆਪਾਂ ਕਹਿੰਦੇ ਵੀ ਹੁਣੇ ਲੱਗ ਜਵੇ।
ਮਹੀਨਾ ਡੇਢ ਮਹੀਨਾ ਤਾਂ ਦਿਲ ਉੱਠਦਾ ਹੀ ਹੈ।
ਹਾਂ, ਪੰਦਰਾਂ ਵੀਹ ਦਿਨ ਦੀ ਔਖੀ
ਜਦ ਮਾੜਾ ਮੋਟਾ ਕੰਮ 'ਚ ਨਿਆਣਾ ਰੁੱਝ ਜਾਂਦਾ ਹੈ, ਕੁਛ ਕਮਾਈ ਹੱਥ ਵਿੱਚ ਆ ਜਾਂਦੀ, ਫੇਰ ਥੋੜਾ ਜਿਹਾ ਮਨ ਖੜਾਉਣਾ ਪੈਂਦਾ।
ਹੂੰ।
ਫੇਰ ਹੋ ਜਾਂਦਾ ਫਰਕ।
ਹਾਂ।
ਹੋ ਜਾਣਾ ਭਾਈ, ਹੁਣ ਕਿਆ ਕਰੇ।
ਬਹੁਤ ਔਖਾ ਹੈ।
ਬਹੁਤ ਕੁਝ ਕਰਨਾ ਪੈਂਦਾ।
ਦੇਖ ਲੈ, ਪਹਿਲਾਂ ਆਪ ਵੀ ਨਹੀਂ ਰੋਇਆ, ਨਾ ਭੈਣ ਰੋਈ ਹੈ। ਭੈਣ ਨੇ ਵੀ ਮਾਂ ਪਰ ਬਹੁਤ ਭੂਆ ਮਾਰੀ ਹੈ।
ਬਾਅਦ ਚ।
ਹਾਂ, ਬਹੁਤ। ਉਹਦੇ ਕੋਲ ਤਾਂ ਜਮਾ ਹੀ ਨਹੀਂ ਰੋਈ।
ਹੂੰ।
ਉਹਨੂੰ ਕਹੇ ਕਿ ਮੈਂ ਕਿਹੜਾ ਰੋਣੀ ਆ, ਮੈਂ ਦੇਖ ਲੈ ਤੈਨੂੰ ਹੱਸ ਕੇ ਤੈਨੂੰ ਵਿਦਾ ਕਰਦੀ ਆ। ਫਿਰ ਬਾਅਦ ਵਿੱਚ ਘਰ ਆ ਕੇ ਤਾਂ ਚੁੱਪ ਨਾ ਹੋਵੇ ਮੰਮੀ।
ਦੱਸ।
ਦਾਤ ਰਹਿੰਦੀ ਤੀ।
ਰੋਣੀ ਹੈ ਭਾਈ।
ਮਾਏ।
ਮਾਂ ਢਿੱਡ ਗਿਲ ਤੇ ਤੋਰਨਾ ਚੂਆ ਸਕਾਲੀ ਗੱਲ ਥੋੜਾ।
ਥੋੜੀ ਜੀ ਆ।
ਕੋਈ ਵੀ ਆਉਂਦਾ ਬਾਹਰੋਂ, ਅਗਲਾ ਆਉਂਦਾ ਜਾਂਦਾ ਖੁਸ਼ੀ ਖੁਸ਼ੀ ਅਸੀਂ ਚੱਲੇ ਆ, ਪਰ ਜਾਣਾ ਬਹੁਤ ਔਖਾ।
ਨਾ ਵੀ ਤੋਰਨੇ ਔਖੇ ਐ, ਧੀ ਪੁੱਤ ਤੋਰਨੇ ਔਖੇ, ਧੀ ਪੁੱਤ ਜਾਂਦੇ ਔਖੇ ਐ। ਇੱਕ ਜਾਂਦੇ ਐ ਪੁੱਤ ਮਜਬੂਰੀ ਨੂੰ।
ਹਾਂ ਪੁੱਤ, ਕਿਆ ਲੈਣਾ ਦੰਨੇ ਚ
ਮਜਬੂਰੀ ਨੂੰ ਜਾਂਦੇ ਆ।
ਖੜ ਜਾ ਦੰਨੇ।
ਮਜਬੂਰੀਆਂ ਬਹੁਤ ਕੁਝ ਕਰਾਉਂਦੀਆਂ ਪੁੱਤ, ਕਰੇ ਵੀ ਕਿਆ।
ਤੂੰ ਕਿਵੇਂ ਖਾ ਲੂੰਗਾ? ਸਾਫ ਤਾਂ ਨਾ ਖਾ, ਫਿਰ ਅੰਦਰ ਚਲ ਜੂਗਾ ਤੇਰੇ।
ਕਿਆ।
ਹੋਰ?
ਬਹੁਤ ਠੀਕ ਠਾਕ ਹੈ।
ਸੰਦੀਪ ਦੀ ਭੈਣ ਦੀ ਵੀ ਕੁੜੀ ਬਹੁਤ ਬਿਮਾਰ ਆ।
ਠੀਕ ਨਹੀਂ ਹੈ?
ਨਹੀਂ, ਉਹ ਲੈ ਕੇ ਗਏ ਹੋਏ ਆ ਕਹਿੰਦੇ ਪੀਜੀਆਈ ਨੂੰ, ਉਹਤੇ ਟੈਸਟ ਜੇ ਹੋਣੇ ਤੇ ਅਸੀਂ ਦੇਖਦੇ ਹਾਂ ਕੱਲ ਕੁੱਲੂ ਜਾਂ ਪਰਸੋਂ ਨੂੰ ਮਾਰ ਕੇ ਆਉਨੇ ਗੇੜਾ, ਆਪਾਂ ਚੱਲਦੇ ਆ ਕਿ ਨਹੀਂ ਚਰਨਜੀਤ? ਕਿਉਂਕਿ ਆਪਣੇ ਵੀ ਤੇ ਕੰਡੇ ਵੱਜੇ ਤੇ ਜਾਂ ਆਉਂਦੇ ਆ, ਕੱਲ ਕੁੱਲ ਨੂੰ ਦੇਖ ਲੈਂਦੇ ਆਪਾਂ ਦੁਪਹਿਰ ਦੁਪਹਿਰ ਜੇ ਤੇ। ਠੀਕ ਆ ਬੀਬੀ?
ਹਾਏ ਹਾਏ,
ਮੈਨੂੰ ਤਾਂ ਨਾ ਮੁੰਡਾ ਬਹੁਤ ਗੁੱਸਾ ਚੜਦਾ ਇਹਦੇ ਪਰ। ਹਾਂ।
ਤੁਸੀਂ ਜਾਏ ਹੋਏ ਹੋ, ਤੁਸੀਂ ਤਾਂ ਖਬਰ
ਚੱਲਾਂਗੇ ਸਾਰੇ ਜਾਣੇ, ਕੋਈ ਗੱਲ ਨਹੀਂ। ਤੇਰਾ ਹੀ ਮਨ ਕੁਛ ਹੋਰ ਹੋ ਜਾਊਗਾ, ਭੈਣ ਦਾ ਹੀ ਮਨ ਹੋ ਜਾਊਗਾ ਕੁਛ ਹਨਾ, ਵੀ ਭਾਈ ਆਏ ਆ, ਚੱਲ ਕੋਈ ਗੱਲ ਨਹੀਂ। ਦੁੱਖ ਵੰਡਾਉਣ ਦੇ ਨਾਲ ਬੀਬੀ ਘਟ ਜਾਂਦਾ ਹੈ।
ਹੂੰ।
ਠੀਕ ਨਹੀਂ ਗੱਲ?
ਇੱਥੇ ਚੰਡੀਗੜ੍ਹ ਨੂੰ ਲੈ ਗਏ?
ਹਾਂ, ਕਹਿੰਦੇ ਚੰਡੀਗੜ੍ਹ ਨੂੰ ਲੈ ਕੇ ਹੋਏ ਤੇ।
ਉਹ ਤਾਂ ਨਿਆਣੀ ਪਰ ਗੇੜ ਆ ਜਿੱਦਣ ਦੀ ਹੋਈ ਆ ਹਨਾ।
ਗੇੜਾ ਗੇੜਾ।
ਪਰਮਾਤਮਾ ਦਿੱਤੇ ਤੇ ਨਾ ਰਲਾਵੇ ਹੁਣ ਬਸ।
ਨਾਲ ਲਾਵੇ, ਗੱਲ ਪੱਕੀ ਆ।
ਹਾਂ, ਧੀਆਂ ਵੱਧ ਖੜਦੀਆਂ ਦੁੱਖ ਸੁੱਖ ਵਿੱਚ, ਧੀਆਂ ਬਰਾਬਰ ਹੁੰਦੀਆਂ ਪੁੱਤਾਂ ਦੇ।
ਬੜਾ ਹੀ ਔਖਾ ਹੋਇਆ ਹੈ ਨੀ।
ਹਾਂ, ਤਿਲ ਫੁੱਲੀ ਹੈਗੀ ਹੁਣ ਇਹ ਦੇਖ ਲੈ, ਸੂਈਆਂ ਨੂੰ ਪਰੋਈ ਪਈ ਆ ਉਹ।
ਬਹੁਤ ਔਖਾ। ਹਾਂ, ਦੁੱਧੇ ਬਾਹਰ ਨਿਕਲ ਜਾਂਦਾ ਕਹਿੰਦੇ।
ਜਿੱਦਣ ਦੀ ਹੋਈ ਆ, ਕੋਈ ਉਹ ਦਿਨ ਕੋਈ ਉਹ ਦਿਨ ਕੱਟਿਆ ਉਹਨੇ।
ਖਪਦੀ ਨਹੀਂ ਉਹਨੂੰ।
ਦੁੱਧ ਨਹੀਂ ਖਪਦਾ।
ਨਹੀਂ, ਐ ਨਹੀਂ ਗੱਲ ਹੈਗੀ ਮੈਨੂੰ ਜਿਹੜੀ ਉਹ ਮੁੰਡੇ ਦਾ ਵੀ ਤਾਂ ਹੈਗਾ ਸੀ ਜਿਹੜਾ ਤੁਹਾਡਾ ਆੜੀ ਤੀ, ਉਹਦੀ ਕੁੜੀ ਵੀ ਤਾਂ ਐਂ ਕੱਢਦੀ ਸੀ ਚੰਡੀਗੜ੍ਹ ਤੋਂ, ਰਾਮ ਆ ਗਿਆ ਉਹਨੂੰ।
ਪਤਾ ਨਹੀਂ। ਪਤਾ ਨਹੀਂ, ਰੱਬ ਜਾਣਦਾ।
ਪੂਰੇ ਤਾਂ ਆਪਰੇਸ਼ਨ ਕਹਿੰਦੇ ਰੋਪੜ ਵਾਲੇ।
ਹਾਂ।
ਉਹ ਤਾਂ ਕਹਿੰਦੇ ਮੰਮੀ ਉਹਦਾ ਆਪਰੇਸ਼ਨ ਹੋਊਗਾ ਕੁੜੀ ਦਾ। ਉਹ ਵੀ ਨੱਕ ਰਾਹੀਂ ਯਾਰ ਮੂੰਹ ਰਾਹੀਂ ਸਾਰਾ ਦੁੱਧ ਬਾਹਰ ਮਾਰਦੀ ਸੀ।
ਹੂੰ। ਹੂੰ।
ਫੇਰ ਉੱਥੇ ਇੱਥੇ ਵਾਲੇ ਨੇ ਰੈਫਰ ਕਰਤੀ ਫਿਰ ਰੋਪੜ ਪਹਿਲਾਂ ਤਾਂ ਟੈਸਟ ਕਰਾਏ ਗਏ, ਫਿਰ ਉਹ ਕਹਿੰਦੇ ਚੰਡੀਗੜ੍ਹ ਚੰਡੀਗੜ੍ਹ ਲੈ ਗਏ ਉਹਨਾਂ ਨੇ ਭਾਈ ਟੈਸਟ ਕਰੇ, ਫਿਰ ਨਾੜਾਂ ਨਾਲ ਲੱਭਣ, ਸਿਰ ਚੋਂ ਵੀ ਖੂਨ ਕੱਢਿਆ ਕੁੜੀ ਦੇ ਨਾੜਾਂ, ਫਿਰ ਕੱਢ ਕੇ ਟੈਸਟ।
ਹਾਏ।
ਯਾਨੀ ਕਿ ਠੀਕ ਆ ਹੁਣ ਕੁੜੀ।
ਪਰ ਉਹਨਾਂ ਨੇ ਭਾਈ ਇੱਕ ਟੀਕਾ ਦੋ ਲਾਏ ਨੇ ਉਹਦੇ, ਐ ਦੱਸਿਆ ਤੇ ਉਹਨੇ ਸਾਨੂੰ, ਕਹਿੰਦੀ ਇੱਕ ਟੋ ਟੀਕੇ ਨਾਲੇ ਉਹਨਾਂ ਨੇ ਵੀ ਇਹੋ ਜਿਹਾ ਟੀਕਾ ਲਾਇਆ, ਕੁੜੀ ਦੁੱਧ ਵੀ ਆ, ਕੁੜੀ ਅੱਜ ਠੀਕ ਹੈ ਨਾ। ਉਹ ਕਹਿੰਦੇ ਆਪਰੇਸ਼ਨ ਦੀ ਕੋਈ ਲੋੜ ਨਹੀਂ ਹੈਗੀ, ਉਹਦਾ ਦੁੱਧ ਕੱਢਿਆ ਮੁੜ ਕੇ। ਚਲੋ ਇਹ ਤਾਂ ਪਰਮਾਤਮਾ ਨੇ ਜੇ ਨਾ ਕੋਈ ਦੁੱਖ ਆ ਤਾਂ ਉਹਦਾ ਕੋਈ ਹੱਲ ਵੀ ਜ਼ਰੂਰ ਕੱਢਿਆ ਹੋਊ।
ਸਭ ਕੁਛ ਆ, ਸਭ ਕੁਛ ਆ।
ਸਭ ਕੁਝ ਅੱਜ ਦੇ ਟਾਈਮ ਵਿੱਚ ਉਹਨਾਂ ਨੇ ਕਿਹੜਾ ਕਿਸੇ ਦਾ ਮਾੜਾ ਕਰਿਆ, ਨਾਲੇ ਤਾਂ ਕੰਨਿਆ ਦੇਵੀ ਆ ਉਹਨੇ ਕਿਸੇ।
ਹਾਂ, ਮਾਸੂਮ ਥੋੜੀ ਕਿਤੇ ਮਾੜਾ ਕਰਿਆ ਵਿਚਾਰਾ।
ਹਾਂ
ਕੰਨਿਆ ਦੇਵੀ ਚੜ੍ਹਦੀ ਕਲਾ 'ਚ ਰਹੇ ਵਿਚਾਰੀ।
ਹਾਂ, ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਹੈ ਤਾਂ ਬਣੇ ਹੋਏ ਨੇ।
ਬਾਈ ਦੇਖੋ, ਧੀਆਂ ਪੁੱਤਾਂ ਸਭ ਦੀ ਚੜ੍ਹਦੀ ਕਲਾ 'ਚ ਰਹਿਣ ਹਨਾ।
ਜੇ ਪਰਮਾਤਮਾ ਦੰਦਾ ਨਾ ਕੋਈ ਤੱਤੀ ਵਾਹ ਨਾ ਲੱਗੇ ਇਹਨਾਂ ਨੂੰ ਆਪ।
ਬੜਾ ਬੜਾ ਜਵਾਕ ਹੁੰਦਾ ਤਾਂ ਬੋਲ ਕੇ ਵੀ ਦੱਸ ਦੂ।
ਨਿਆਣੇ ਦਾ ਬਹੁਤ ਔਖਾ, ਨਾਲ ਫਿਰ ਦੁੱਖ ਦੂਏ ਨੂੰ ਵੀ ਬਹੁਤ ਹੋ ਜਾਂਦਾ ਜਿਹੜਾ ਝੱਲਦਾ।
ਨਿਆਣੇ ਦਾ ਔਖਾ। ਜਿਹੜਾ ਝੱਲਦਾ।
ਹਾਂ, ਨਾ ਤਾਂ ਮਾਂ ਧੀ ਪੁੱਤ ਦੇਖ ਹੁੰਦਾ ਤੜਫਦਾ, ਹੁਣ ਨਿਆਣੀ ਆ ਉਹ, ਕਿਹੜਾ ਦੇਖ ਹੁੰਦੀ ਆ, ਨਾ ਭੁੱਖੀ ਦੇਖ ਹੁੰਦੀ ਆ।
ਨਾ ਭਾਈ, ਔਖਾ ਹੈ ਪੁੱਤ।
ਔਖਾ ਹੈ।
ਹੂੰ।
ਬਹੁਤ ਔਖਾ ਹੈ ਬਾਈ ਧੀ ਪੁੱਤ ਦਾ ਤਾਂ।
ਬਹੁਤ ਮੁਸ਼ਕਲ ਹੈ।
ਭਾਜੀ ਸਤਿ ਸ਼੍ਰੀ ਅਕਾਲ।
ਇੱਧਰ ਬਾਈ ਜੀ ਸਾਡੇ ਪਹੁੰਚ ਗਏ ਨੇ। ਬਾਈ ਜੀ ਸਤਿ ਸ੍ਰੀ ਅਕਾਲ। ਇਹ ਨਾ ਇਹ ਤਾਂ ਅੱਜ ਕੱਲ ਮੈਂ ਗੱਲ ਨਹੀਂ ਕਰਦਾ, ਪਤਾ ਨਹੀਂ ਕੀ ਗੱਲ ਆ। ਹੂੰ।
ਸਿਰ ਦੁਖਦਾ ਹੈ।
ਠੰਡ ਹੋ ਜਾਂਦੀ ਹੈ ਨਾ ਇਸ ਟਾਈਮ, ਉਹ ਕੰਮ ਕਰਕੇ ਫਿਰ ਖਰਾਬ ਹੋ ਜਾਂਦਾ, ਸਿਰ ਦੁਖਦਾ।
ਸਿਰ ਤੋਂ। ਸਹੀ ਗੱਲ ਆ। ਚੱਲੀਏ ਫਿਰ ਆਪਾਂ ਡਿਊਟੀ ਪਰ ਹੁਣ, ਦੇਖੀਏ ਜਾ ਕੇ।
ਮੁੰਡੇ ਨਹੀਂ, ਮੁੰਡਾ ਕਿੱਥੇ ਗਿਆ?
ਕੱਲ ਨੂੰ ਜਾਣੇ, ਕੱਲ ਨੂੰ ਸਵੇਰੇ ਸਾਜਰੇ ਆਪਣਾ ਕੰਮ ਕੁੰਮ ਜਿਹਾ ਨਿਬੇੜਦੇ, ਮਨਿੰਦਰ ਨੂੰ ਨਹਾ ਲੂੰਗੇ, ਦੁਪਹਿਰ ਜੇ ਤੇ ਜਾ ਆਉਂਗੇ ਘੜੀ ਘੰਟਾ।
ਮੈਂ ਤਾਂ ਜਾਣਾ ਪਹਿਲਾਂ, ਮੇਰਾ ਮੈਚ ਆ ਸਾਢੇ ਸੱਤ ਵਜੇ, ਅੱਠ ਵਜੇ।
ਤੁਹਾਡੇ ਆਏ ਤੇ ਬਾਅਦ ਨਲਾ ਹੋਣਾ ਫਿਰ।
ਹਾਂ, ਦਸ ਗਿਆਰਾਂ ਕੁ ਵਜੇ ਆ ਜਾਣਾ ਮੈਂ।
ਇਹਨੂੰ ਸਾਂਭੂਗੇ ਤਾਂ ਮੇਰਾ ਕੰਮ
ਦਸ ਗਿਆਰਾਂ ਵਜੇ ਆ ਜਾਣਾ ਮੈਂ। ਠੀਕ ਆ।
ਫਿਰ ਜਾਊਂਗੇ ਕਿਹੜੇ ਟਾਈਮ?
ਧਨੀਆ ਖਾਂਦੀਆਂ ਪੋਤੇ।
ਕੋਈ ਨਹੀਂ, ਜਾ ਹੋ ਜਾਊਗਾ, ਕੱਲ੍ਹ ਨੂੰ ਦਿਨ ਵਿਹਲਾ ਹੀ ਆ ਸਾਰਾ।
ਧਨੀਆ ਖਾਂਦੀਆਂ ਤੂੰ ਪੁੱਤ? ਨਾਨੀ ਖਾਈ ਜਾਂਦੀ ਹੈ ਕੱਖ।
ਆਹੋ, ਫਿਰ ਚੱਲੂਗੇ ਟਾਈਮ ਦੇ ਨਾਲ।
ਹਮ, ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਤੇ ਤੁਸੀਂ ਵੀ ਕਰਿਓ ਜਰੂਰ ਅਰਦਾਸ ਵੀ ਸਾਡੀ ਸੰਦੀਪ ਭੈਣ ਦੀ ਕੁੜੀ, ਜਾਣੀ ਕਿ ਸਾਡੀ ਭਾਣਜੀ, ਉਹ ਸਹੀ ਸਲਾਮਤ ਭਾਈ ਆਪਣੇ ਘਰ ਨੂੰ ਆ ਜਾਵੇ।
ਸਾਡੀ ਭਾਣਜੀ ਦੋਤੀ।
ਜਿੱਦਾਂ ਹੱਸਦੀ ਵੱਸਦੀ ਘਰ ਤੋਂ ਗਈ ਆ, ਉਦਾਂ ਹੀ ਆਪਣੇ ਘਰ ਨੂੰ ਵਾਪਸ ਆਵੇ, ਕਿ ਨਹੀਂ ਬੀਬੀ?
ਹੋਰ ਪੁੱਤ, ਕੰਨਿਆਂ ਦੇ ਵੀ ਆ ਵਿਚਾਰੀ, ਠੀਕ ਹੋ ਜਾਵੇ ਭਾਈ।
ਕੰਨਿਆਂ ਦੇ ਵੀ ਆ। ਅਰਦਾਸ ਜ਼ਰੂਰ ਕਰਿਓ ਜੀ ਸਾਰੇ ਜਿੰਨੇ ਸਬਸਕ੍ਰਾਈਬਰ ਆ। ਅੱਗੇ ਵੀ ਤੁਸੀਂ ਸਾਡੇ ਲਈ ਅਰਦਾਸਾਂ ਕਰਦੇ ਆ, ਉਮੀਦ ਆ ਤੁਸੀਂ ਹੁਣ ਵੀ ਸਾਡੇ ਲਈ ਅਰਦਾਸ ਜ਼ਰੂਰ ਕਰੋਗੇ ਵੀ ਭਾਈ ਮਾਸੂਮ ਆਪਣੇ ਘਰ ਨੂੰ ਵਾਪਸ ਆ ਜਾਵੇ। ਤੇ ਬਾਕੀ ਮਿਲਦੇ ਆ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ 'ਚ।
ਹੋਰ।